ਜਿਨਹੁ ਕਿਛੂ ਜਾਣਿਆ ਨਹੀਂ ਤਿਨ ਸੁਖ ਨੀਂਦ ਬਿਹਾਏ। ਹਮ ਜੋ ਬੂਝਾ ਬੂਝਨਾ ਪੂਰੀ ਪਰੀ ਬਲਾਏ। ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੇ ਔਰ ਲਾਗੀ ਚੋਟ ਮਰਮ ਕੀ, ਰਹਿਓ ਕਬੀਰਾ ਠੌਰ। ਕਬੀਰ
ਚੋਟ ਚੋਲੀ ਸੇ ਲਗੀ ਲਾਗਤ ਲੈ ਉਸਾਸ,
ਚੋਟ ਸਹਾਰੇ ਸ਼ਬਦ ਕੀ, ਦਾਸ ਗੁਰੂ ਮੈਂ ਦਾਸ। ਕਬੀਰ ਮੁੱਲਾ ਮਨਾਰੇ ਕਿਆ ਚੜ੍ਹੈ, ਸਾਈਂ ਨ ਬਹਿਰਾ ਹੋਏ। ਜਾ ਕਾਰਨ ਤੂੰ ਮੰਗਦੇ, ਦਿਲ ਹੀ ਭੀਤਰ ਜੋਏ। ਸੇਖ
ਸਵੇਰੇ ਬਾਰਾ ਜਗਾ ਬੇਜਾਏ।
ਕਿਆ ਕਬੀਰ ਜਾ ਦਿਲ ਸਵਤ ਨਹੀਂ, ਤਾ ਕੋ ਕਹਾ ਖੁਦਾਏ। ਕਬੀਰ ਅੱਲਾਹ ਕੀ ਕਰ ਬੰਦਗੀ, ਜੈਸੇ ਮਰਤ ਦੁਖ ਜਾਏ। ਦਿਲ ਮੈਂ ਸਾਈਂ ਪ੍ਰਗਟੈ, ਬੁੱਝ ਬਲੰਦੀ ਨਾਏ। ਕਬੀਰ ਚੋਰੀ ਕੀਏ ਜੁਰਮ ਹੈ, ਕਹਤਾ ਨਾਉ ਹਲਾਲ। ਦਫ਼ਤਰ ਲੇਖਾ ਮੰਗੀਐ, ਕਬ ਹੋਏਗੋ ਕੌਣ ਹਵਾਲ। ਕਬੀਰ ਖੂਨ ਖਾਨਾ
ਖੀਚਰੀ,
ਜਾਮੈ ਅੰਮ੍ਰਿਤ ਲੋਨ।
ਹੇਰਾ
ਰੋਟੀ ਕਾਰਨੇ, ਗਲਾ ਕਟਾਵੇ ਕੌਣ। ਕਬੀਰ
ਗੁਰ ਲਾਗਾ ਤਬ ਜਾਣੀਐ, ਮੋ ਤਨ
ਮਿਟੈ ਤਾਪ।
ਹਰਖ
ਸੋਗ ਦਾ ਜੈ ਨਹੀਂ, ਤਬ ਹਰ ਆਪੈ ਆਪ। ਕਬੀਰ ਰਾਮ ਕਹਿਨ ਮਹਿ ਭੇਦ ਹੈ, ਰਾਮ ਹੈ ਏਕ ਵਿਚਾਰ। ਸੋਈ ਰਾਮ ਸਭੈ ਕਹੈ, ਸੋਈ ਕੌਤਕ ਹਾਰ।
ਕਬੀਰ ਰਾਮ ਰਾਮ ਕਹੋ ਕਹਿਬੈ
ਮਾਈ ਬਵੇਕ,
ਏਕ ਅਨੇਕ ਮਿਲ ਗਿਆ ਏਕ ਸਮਾਨਾ ਏਕ। ਕਬੀਰ
ਚਾਕਰ ਸਾਧ ਨ ਸੇਵੀਐ,
ਹਰ ਕੀ ਸੇਵਾ ਨਾਹੀ, ਪ੍ਰਗਟ ਸਾਰਖੇ ਭੂਤ ਵਸੈ ਤਿਨ ਮਾਈ।
ਤੇ ਕਰ ਮਰਕਟ
ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋ ਤੇ
ਪਿੰਗਲ ਪਿਆ ਮਾਰਿਆ ਸਤਿਗੁਰ ਬਾਨ।
ਕਬੀਰ ਸਤਿਗੁਰ ਸੂਰਮੇ ਬਾਇਆ ਬਾਣ ਜੋ ਏਕ,
ਲਾਗਤ ਹੀ
ਪੋਇ ਗਿਰ ਪਰਿਆ ਪਰਾ ਕਲੇਜੇ ਛੇਕ। ਕਬੀਰ
ਨਿਰਮਲ ਬੂੰਦ ਆਕਾਸ਼ ਕੀ,
ਪਰ ਗਈ ਭੂਮਿ
ਬਿਕਾਰ,
ਬਿਨ ਸੰਗਤ ਏਉ ਮਾਨਈ ਹੋਏ ਗਈ ਪਠ ਚਾਰ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਕਬੀਰ ਹਜ ਕਾਬੇ ਹੋ ਜਾਏ ਥਾ, ਆਗੇ ਮਿਲਿਆ
ਖੁਦਾਏ,
ਸਾਈਂ ਮੁਝ ਸੋ ਲੜ ਪਰਿਆ ਤੁਝੈ ਕਿਨੀ ਫਰਮਾਈ ਗਾਏ। ਕਬੀਰ
ਹਜ ਕਾਬੇ ਹੋਏ ਹੋਏ ਗਿਆ ਕੇਤੀ ਬਾਰ ਕਬੀਰ, ਸਾਈਂ ਮੁਝ ਮੈਂ ਕਿਆ ਖਤਾ ਮੁਖ ਨ
ਬੋਲੇ ਪੀਰ। ਕਬੀਰ ਜੀ ਜੋ ਮੰਗੈ ਜੋਰ ਕਰ, ਕਹਤੇ ਹੈ ਹਲਾਲ, ਦਫ਼ਤਰ ਦੇਈ ਜਬ ਦੇਹ ਕੱਢੇ ਹੋਏਗਾ ਕੌਣ ਹਵਾਲ। ਕਬੀਰ ਜੋਰ ਕੀਆ
ਸੋ ਜ਼ੁਲਮ ਹੈ, ਖੁਦਾਏ,
ਲੈ ਜਵਾਬ ਦਫ਼ਤਰ ਲੇਖਾ ਨੀਕਸੈ, ਮਾਰ ਮੁਹੇ ਮੁਹੇ ਖਾਏ। ਕਬੀਰ
ਲੇਖਾ ਦੇਨ ਸੁਹੇਲਾ, ਜੋ ਦਿਲ ਸੁੱਚੀ ਹੋਏ,
ਉਸ ਸਾਚੇ ਦੀਵਾਨ ਮੈਂ ਭਲਾ ਨ ਪਕੜੈ ਕੋਏ।
ਕਬੀਰ ਧਰਤੀ ਅਰ ਆਕਾਸ ਮਹਿ ਦੋਏ ਤੁ ਪਰੀ ਅਵਧ, ਖਟਦਾ ਸੰਸਨ ਸੇ ਪਰੇ ਅਰ ਔਰ ਚੁਰਾਸੀ ਸੇਤ। ਕਬੀਰ
ਮੇਰਾ ਮੁਝ ਮੈਂ ਕਿਛੂ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ
ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਬੀਰ
ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਿ ਨ ਤੂੰ, ਜਬ ਆਪਾ ਪਰਖ ਮਿਟ ਗਿਆ,
ਜਤ ਦੇਖੋ ਤਤ ਤੂੰ। ਕਬੀਰ ਬਿਹਾਰ ਚਿਤਵਤੇ ਝੂਠੇ ਕਰਤੇ ਆਸ, ਕੋਇ ਨ ਪੂਰਿਓ ਚਾਲੇ ਊਠ ਨਿਰਾਸ।
ਮਨੋਰਥ
ਕਬੀਰ
ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ, ਇਤ ਉਤ ਕਤਨੀ ਨ ਡੋਲਈ
ਜਿਸ ਰਾਖੈ ਸਿਰਜਣਹਾਰ।
ਕਬੀਰ ਕਾਣੀ ਪੀੜ ਤੇ ਛਡਾਏ,
ਸਤਿਗੁਰ ਦੀਏ ਪਰਾ ਪੁਰਵਲੀ ਬਾਵਣੀ ਪ੍ਰਗਟ ਹੋਏ ਆਏ। ਕਬੀਰ ਟਾਲੈ ਡੋਲੈ ਦਿਨ ਗਿਆ ਬੜਨ ਤੋ ਜਾਏ, ਭਜਨ ਖਤ ਪਟਿਓ ਕਾਲ ਪਹੁੰਚੋ ਆਏ।
ਵਿਆਜ ਨਾ ਹਰ
ਕਬੀਰ ਕੂਕਰ ਭੌਂਕਨ ਕਰੰਗ ਪਿਛੈ ਉਠ ਤਾਏ, ਸਤਿਗੁਰ ਪਾਇਆ ਜਿਨ ਲਿਆ ਛਡਾਏ।
ਕਰਮੀ
ਕਬੀਰ ਧਰਤੀ ਸਾਧ ਕੀ ਤਸਗਰ ਵੈਸੈ ਆਏ,
ਧਰਤੀ ਪਾਰ ਨ ਵਿਆਪੈ ਉਨਕੋ
ਲਾਹੂ ਲਾਏ। ਕਬੀਰ ਚਾਵਲ ਕਾਰਨੇ
ਤੁਕ ਕੋ ਮੋਲੀ ਲਾਏ,
ਸੰਗ ਕੋ ਸੰਗੀ ਬੈਸਤੇ ਤਬ ਪੂਛੈ ਧਰਮ ਰਾਏ। ਨਾਮਾ ਮਾਇਆ ਮੋਹਿ ਕਹਿ ਤਿਲੋਚਨ ਮੀਤ, ਕਾਹੇ ਛਿਪੋ ਛਾਇ ਲੈ ਰਾਮ ਨ ਲਾਵੋ ਚੀਤ।
ਨਾਮ ਕੈ ਤਿਲੋਚਨਾ ਮੁਖ ਤੇ ਰਾਮ ਸਮਾਲ।
ਹਾਥ ਪਾਉ
ਕਰ ਕਾਮ ਸਭ
ਚੀਤ ਨਿਰੰਜਨ ਨਾਲ। ਕਬੀਰਾ ਹਮਰੋ ਕੋ ਨਹੀਂ, ਹਮ ਕਿਸਹੂ ਕੇ ਨਾਏ। ਜਿਨ ਇਹ ਰਚਨ ਰਚਾਇਆ, ਤਿਸੀ ਮਾਹੇ ਸਮਾਏ। ਕਬੀਰ
ਕੀਕੜ ਆਟਾ ਗਿਰ ਪਰਿਆ,
ਕਿਛੂ ਨ ਆਇਓ
ਹਾਥ।
ਪੀਸਤ ਪੀਸਤ ਚਾਪਿਆ, ਸੋਈ ਨਿਭਿਆ ਸਾਥ। ਕਬੀਰ ਮਨ ਜਾਣੇ ਸਭ ਬਾਤ,
ਜਾਣਤ ਔਗਣ ਕਰੈ, ਕਾਗੇ ਕੀ ਕੁਸਲਾਤ।
ਹਾਥ ਦੀਪ ਕੂਏ ਪਰੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਓ, ਅਜਾਨ।
ਵਰਜੈ ਲੋਗ ਤਾਂ
ਸਿਉ ਟੂਟੀ ਕਿਉ ਬਨੈ, ਜਾ ਕੈ ਜੀਏ ਪ੍ਰਾਨ। ਕਬੀਰ ਲਾਗੀ ਪ੍ਰੀਤ ਸੁਜਾਨ ਸਿਓ, ਵਰਜੈ ਲੋਗ ਅਜਾਨ। ਤਾ ਸਿਉ ਟੂਟੀ ਕਿਉ ਬਨੈ, ਜਾ ਕੇ ਜੀਏ ਪ੍ਰਾਨ। ਕਬੀਰ
ਕੋਟੇ ਮੰਡਪ ਖੇਤ ਕਰ, ਮਰੋ ਸਵਾਰ।
ਕਾਹੇ ਕਾਰਜ ਸਾਢੇ ਤੀਨ ਹੱਥ, ਕਨੀ ਪੌਣੇ ਚਾਰ।
ਜੋ ਮੈਂ ਚਿਤਵੋ ਨਾ ਕਰੈ, ਕਿਆ ਮੇਰੇ ਚਿਤ ਵੈ ਹੋਏ। ਆਪਣਾ ਚਿਤ ਵੈ ਹਰ ਕਰੈ, ਜੋ ਮੇਰੇ ਚਿਤ
ਨਾ ਹੋਏ। ਚਿੰਤਾ ਆਪ ਕਰਾਏ ਸੀ, ਅਚਿੰਤ ਆਪ ਦੇ। ਨਾਨਕ ਸੋ ਸਲਾਹੀਐ, ਜੇ ਸਭਨਾ ਸਾਰ ਕਰੇ। ਕਬੀਰ
ਰਾਮ ਨ ਚੇਤਿਓ, ਫਿਰਿਆ ਲਾਲਚ ਮਾਏ।
ਪਾਪ ਕਰੰਤਾ ਮਰ ਗਿਆ, ਔਗਤ ਪੁਨੀ ਖਿਨ ਮਾਏ। ਕਬੀਰ ਕਾਇਆ ਕਾਚੀ ਕੇਵਲ
ਕਾਵੀ, ਕਾਚੀ ਤਾਤ। ਸਾਬਤ ਰਖਿਓ ਰਾਮ ਭਜ, ਨਾਹੀ ਤ ਬਿਨਠੀ
ਬਾਤ।
ਕਬੀਰ ਕੈਸੋ ਕੈਸੋ ਕੂਕੀਐ ਨਾ ਸੋਈਐ ਆਸਾਰ।
ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਨੇ
ਪੁਕਾਰ। ਕਬੀਰ ਕਾਇਆ
ਕਜਲੀ ਬਨ ਪਿਆ ਮਨ ਕੁੰਚਰ ਮੈਂ ਮੰਤ। ਅੰਕਸ ਗਾਨ ਰਤਨ ਹੈ
ਖੇਵਟ ਬਿਰਲਾ ਸੰਤ। ਕਬੀਰ
ਰਾਮ ਰਤਨ ਮੁਖ ਕੋਥਰੀ ਪਾਰਖ ਆਗੇ ਖੋਲ।
ਕੋਈ ਗੋ ਗਾਹਕੀ ਲੇਗੋ ਮਹਿੰਗੇ ਮੋਲ।
ਆਏ ਗਇਓ
ਕਬੀਰ ਰਾਮ ਨਾਮ ਜਾਣਿਓ ਨਹੀਂ ਪਾਲਿਓ ਕਟਕ ਕੁਟੰਬ। ਤੰਦੇ ਹੀ ਮੈਂ ਮਰ ਗਇਓ ਬਾਰ ਭਈ ਨਾ ਬੰਬ। ਕਬੀਰ
ਆਖੀ ਕੇਰੇ ਮਾਟੁਕੇ ਪਲ ਪਲ ਗਈ ਬਿਹਾਏ। ਮਨ ਜੰਜਾਲ ਨ
ਛੋੜਈ ਜਮ ਦੀਆ ਦਮਾਮਾ ਆਏ। ਕਬੀਰ
ਤਰਵਰ ਰੂਪੀ ਰਾਮ ਗਏ ਫਲ ਰੂਪੀ ਬੈਰਾਗ। ਛਾਇਆ
ਰੂਪੀ ਸਾਧ ਜਿਨ ਤਜਿਆ ਵਾਦ ਵਿਵਾਦ। ਕਬੀਰ ਐਸਾ ਬੀਜ ਬੋਏ ਬਾਰਾਂ ਮਾਸ ਫਲੰਤ।
ਸ਼ੀਤਲ ਛਾਇਆ ਗੈਰ ਫਲ
ਪੰਖੀ ਕੇਲ ਕਰੰਤ। ਕਬੀਰ
ਦਾਤਾ ਤਰਵਰ ਦੈ ਫਲ ਉਪਕਾਰੀ ਜੀਵੰਤ। ਪੰਖੀ ਚਲੇ ਦਿਸਾਵਰੀ
ਬਿਰਖਾ ਸੁਫਲ ਫਲੰਤ।
ਕਬੀਰ ਸਾਧੂ ਸੰਗਤ ਪ੍ਰਾਪਤੀ ਲਿਖਿਆ ਹੋਏ ਲਿਲਾਟ। ਮੁਕਤ ਪਦਾਰਥ ਪਾਈਐ ਠਾਕ ਨ
ਅਵਕਟ ਘਾਟ। ਕਬੀਰ ਏਕ ਕੜੀ ਆਦਿ ਕਰੀ ਆਦਿ ਹੂੰ ਤੇ ਆਦ। ਭਗਤਨ ਸੇਤੀ ਗੋਸਟੇ ਜੋ ਕੀਨੋ ਸਭ ਲਾਭ। ਕਬੀਰ
ਭਾਂਗ ਮਾਛਲੀ ਛੁਰਾ ਪਾਨ ਪ੍ਰਾਨੀ ਖਾਏ।
ਜੋ ਜੋ
ਤੀਰਥ
ਬਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ।
ਨੀਚੇ ਲੋਇਨ ਕਰ ਰਹੋ ਲੈ ਸਾਜਨ ਕਟ ਮਾਈ। ਸਭ ਰਸ
ਖੇਲੋ ਪੀਸਾ ਕਿਸੀ ਲਖਾਵੋ ਨਾਈ। ਆਠ ਜਾਮ ਚੌਸਠ ਕਰੀ ਤੋ ਨ ਰਖਤ ਰਹਿ ਜੀਓ।
ਨੀਚੇ ਲੋਨ ਕੀ ਕੋ ਕਰੋ ਸਭ ਕਟ ਦੇਖੋ
ਪੀਓ। ਸੁਨ ਸਖੀ ਪੀ ਮੈਂ
ਜੀਉ ਬਸੈ ਜੀ ਮੈਂ ਬਸੈ ਕਿਉ ਪੀਓ। ਜੀਉ ਪੀਓ ਬੂਝੋ ਨਹੀਂ ਘਟ ਮੈਂ
ਜੀਉ ਕੇ ਪੀਓ।
ਕਬੀਰ ਬਾਮਨ ਕਾ ਗੁਰੂ ਹੈ ਜਗਤ ਕਾ,
ਭਗਤਨ ਕਾ ਗੁਰੂ ਨਾਹੀ। ਅਰਜ ਉਰਜ ਕੈ ਬਚ ਮੁਆ ਚਾਰੋ ਵੇਦ ਹੈ ਮਾਈ। ਹਰ ਹੈ ਖਾਂਡ ਰੇਤ ਮਹਿ ਵਿਖਰੀ, ਹਾਥੀ ਚੁਨੀ ਨ ਜਾਏ।
ਕਹਿ
ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਏ। ਕਬੀਰ
ਜੋ ਤੂੰ ਸਾਧ ਪਰਮ ਕੀ
ਸੀਸ ਕਾਟ ਕਰ ਗੋਈ। ਖੇਲਤ ਖੇਲਤ ਹਾਲ ਕਰ ਜੋ ਕਿਛ ਹੋਏ ਤਾ ਹੋਏ। ਕਬੀਰ
ਜੋ ਤੋ ਸਾਧ ਪਰਮ ਕੀ ਪਾਕੇ ਸੇਤੀ ਖੇਲ, ਕਾਚੀ
ਸਰਸੋਂ ਪੇਲ ਕੈ ਨਾ ਕਲ ਭਈ ਨ ਤੇਲ। ਢੂੰਡਤ ਡੋਲੈ ਅੰਧ ਗਤ ਅਰ ਚੀਨਤ ਨਾਹੀ ਸੰਤ। ਕਹਿਣਾ ਮਾ ਕਿਉ ਪਾਈਐ ਬਿਨ ਭਗਤੋ ਭਗਵੰਤ। ਹਰ ਸੋ ਹੀਰਾ ਛਾੜ ਕੇ ਕਰੈ ਆਨ ਕੀ ਆਸ, ਤੇ ਨਰ ਦੋਜਕ ਜਾਏਗੇ ਸਤ ਪਾਖੈ ਰਵਿਦਾਸ। ਕਬੀਰ
ਜੋ ਕੇ ਕਰਤੇ ਧਰਮ ਕਰ ਨਾਹਿਤ ਕਰੋ ਬੈਰਾਗ,
ਬੈਰਾਗੀ ਬੰਧਨ ਕਰੈ ਤਾਕੋ ਬੜੋ ਅਭਾਗ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।